ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਹਰ ਮਹੀਨੇ ਹੀ ਕਰੀਬਨ ਕਰੀਬ ਆਪਣਾ ਜਿਹੜਾ Amrit Sachar ਸਮਾਗਮ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਸਥਾਨਾਂ ਤੇ ਸਿੱਖ ਵਿਰਸਾ ਦਲ ਜਥੇਬੰਦੀ ਔਰ ਆਪ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਹੈ। ਸੋ ਮੈਂ ਬੇਨਤੀ ਕਰਾਂਗਾ, ਆਉਣ ਵਾਲੀ ਇੱਕ ਤਰੀਕ ਨੂੰ, ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਮਹਾਨ Amrit Sachar ਸਮਾਗਮ ਔਰ ਬੱਚਿਆਂ ਦੇ ਗੁਰਬਾਣੀ ਮੁਕਾਬਲੇ, ਗੁਰਮਤਿ ਮੁਕਾਬਲੇ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ ਇੱਕ ਸਤੰਬਰ ਨੂੰ ਕਰਵਾਏ ਜਾ ਰਹੇ ਨੇ। ਸੋ ਇਹਨਾਂ ਮਹਾਨ ਸਮਾਗਮਾਂ ਦੇ ਪ੍ਰਤੀ ਆਪ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਨੀਆਂ। ਜਿੱਥੇ ਆਪ ਜੀ ਨੇ ਪਹੁੰਚ ਕੇ ਹਾਜ਼ਰੀਆਂ ਭਰਨੀਆਂ, ਉੱਥੇ ਹੀ ਕਿਰਪਾ ਕਰਕੇ ਜਿਹੜੇ ਅੰਮ੍ਰਿਤ ਅਭਿਲਾਖੀ ਨੇ, ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਗੁਰੂ ਦੀ ਦਿੱਤੀ ਸਿੱਖੀ ਤੋਂ ਦੂਰ ਨੇ, ਸੋ ਆਓ ਜ਼ਿੰਦਗੀ ਦੇ ਕਿਸੇ ਦੇ ਦਸ ਸਾਲ ਲੰਘੇ, ਵੀਹ ਲੰਘੇ, ਤੀਹ ਲੰਘੇ, ਕਈਆਂ ਦੇ ਪੰਜਾਹ ਸੱਠ ਸਾਲ ਤੱਕ ਵੀ ਲੰਘੇ ਨੇ। ਮੈਂ ਬੇਨਤੀ ਕਰਾਂ, ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਇਹਨਾਂ ਅੱਖਾਂ ਨੇ, ਇਸ ਮਨ ਨੇ ਕਦੇ ਵੀ ਨਹੀਂ ਰੱਜਣਾ ਪੂਰੀ ਦੁਨੀਆ ਦੇ ਰੰਗ ਤਮਾਸੇ ਵੇਖ ਕੇ। ਹੁਣ ਆਓ ਗੁਰੂ ਲੜ ਲੱਗੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ ਲਈ, ਸਾਡੇ ਗਲੋਂ ਗੁਲਾਮੀ ਦੇ ਸੰਗਲ ਕੱਟਣ ਲਈ ਆਪਣਾ ਸਾਰਾ ਸਰਬੰਸ ਸਾਡੇ ਤੋਂ ਨਿਛਾਵਰ ਕੀਤਾ, ਸਾਡੇ ਤੋਂ ਵਾਰਿਆ। ਉਸ ਬਾਜਾਂ ਵਾਲੇ ਪ੍ਰੀਤਮ ਦੀ ਗੋਦ ਵਿੱਚ ਬੈਠੀਏ, ਅੰਮ੍ਰਿਤ ਛਕ ਕੇ ਸਿੰਘ ਸਜ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਤੇ ਧੀਆਂ ਬਣੀਏ। ਆਉਣ ਵਾਲੀ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਸਾਹਿਬ ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਨੇੜੇ ਭਿੱਖੀ ਆਪ ਜੀ ਨੇ ਜ਼ਰੂਰ ਪਹੁੰਚਣਾ ਹੈ। ਸੋ ਵੱਧ ਤੋਂ ਵੱਧ ਅੰਮ੍ਰਿਤ ਅੰਮ੍ਰਿਤ ਅਭਿਲਾਖੀ ਲੈ ਕੇ ਆਉਣੇ ਆ। ਅੰਮ੍ਰਿਤ ਅਭਿਲਾਖੀਆਂ ਲਈ ਬੇਨਤੀ ਹੈ, ਕਕਾਰਾਂ ਦੀ ਸੇਵਾ ਜਿਹੜੀ ਉਹ ਸਿੱਖ ਵਿਰਸਾ ਦਲ ਵੱਲੋਂ, ਸਿੰਘਾਂ ਵੱਲੋਂ, ਸਾਰੀ ਜਥੇਬੰਦੀ ਵੱਲੋਂ ਹੋਣੀ ਹੈ। ਸੋ ਬਹੁਤ ਸਾਰੀ ਜਥੇਬੰਦੀ ਦੇ ਸਿੰਘ ਜਿਹੜੇ ਨੇ ਵੱਖ-ਵੱਖ ਥਾਵਾਂ ਤੇ ਗੁਰਬਾਣੀ ਕੈਂਪ ਵੀ ਲਾ ਰਹੇ ਨੇ, ਸਰਵ ਰੋਗ ਔਖਦ ਨਾਮ ਕੈਂਪ ਲੱਗ ਰਹੇ ਨੇ, ਪ੍ਰਚਾਰ ਹੋ ਰਿਹਾ ਨਗਰਾਂ ਦੇ ਵਿੱਚ। ਸੋ ਆਪ ਜੀ ਨੇ ਵੀ ਜ਼ਰੂਰ ਪਹੁੰਚਣਾ, ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਆਓ ਆਪ ਸੰਗਤ ਦੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਮੋਹਰ ਸਿੰਘ ਵਾਲਾ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ। ਆਪ ਜੀ ਆਉਂਗੇ, ਆਪ ਜੀ ਦੇ ਬਹੁਤ ਰਿਣੀ ਹੋਵਾਂਗੇ, ਧੰਨਵਾਦੀ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।